ਪਟਿਆਲਾ ਦੇ ਭਗਵਾਨ ਵਾਲਮੀਕੀ ਪ੍ਰਾਚੀਨ ਮੰਦਿਰ ਕਮੇਟੀ ਰਜਿਸਟਰਡ ਛੋਟੀ ਬਾਰਾਂਦਰੀ ਦੇ ਆਗੂ ਸੰਜੀਵ ਕੁਮਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਛੋਟੀ ਬਾਰਾਂਦਰੀ ਸਥਿਤ ਭਗਵਾਨ ਵਾਲਮੀਕੀ ਜੀ ਦਾ ਇੱਕ ਮੰਦਿਰ ਹੈ, ਜਿਸ ਦਾ ਜ਼ਮੀਨੀ ਵਿਵਾਦ ਮਾਨਯੋਗ ਅਦਾਲਤ ਵਿੱਚ ਬੀਤੇ ਛੇ ਸਾਲਾਂ ਤੋਂ ਚੱਲ ਰਿਹਾ ਹੈ ਤੇ ਇਸ ਧਾਰਮਿਕ ਸਥਾਨ ਤੇ ਪ੍ਰਸ਼ਾਸਨ ਵੱਲੋਂ ਧਾਰਾ ਇੱਕ ਸੌ ਪੰਤਾਲੀ ਅਤੇ ਇੱਕ ਸੌ ਛਿਆਲੀ ਲਗਾ ਦਿੱਤੀਆਂ ਗਈਆਂ ਸਨ ਅਤੇ ਪ੍ਰਸ਼ਾਸਨ ਵੱਲੋਂ ਇਸ ਵਿਵਾਦਿਤ ਮੰਦਿਰ ਵਾਲੀ ਜ਼ਮੀਨ ਤੇ ਕਿਸੇ ਨੂੰ ਵੀ ਜਾਣ ਦੀ ਮਨਾਹੀ ਸੀ। ਸੰਜੀਵ ਕੁਮਾਰ ਦੇ ਅਨੁਸਾਰ ਲੋਕ ਸਭਾ ਚੋਣਾਂ ਦੌਰਾਨ ਉਕਤ ਜ਼ਮੀਨ ਤੇ ਬਣੇ ਇੱਕ ਕਮਰੇ ਨੂੰ ਤੋੜ ਕੇ ਸਰੀਆ, ਇੱਟਾਂ, ਦਰਵਾਜ਼ੇ, ਖਿੜਕੀਆਂ ਕਿਸੇ ਟਰਾਲੀ ਵਾਲੇ ਨੂੰ ਚੁਕਵਾ ਕੇ ਬੇਖੌਫ ਸਰਕਾਰੀ ਨਿਯਮਾਂ ਨੂੰ ਨਾ ਮੰਨਦਿਆਂ ਹੋਇਆਂ ਧਾਰਾ ਇੱਕ ਸੌ ਪੰਤਾਲੀ ਅਤੇ ਇੱਕ ਸੌ ਛਿਆਲੀ ਦੀ ਉਲੰਘਣਾ ਬੇਖੌਫ ਕੀਤੀ ਗਈ ਹੈ। ਉਹਨਾਂ ਕੁਝ ਵਿਅਕਤੀਆਂ ਤੇ ਇਸ ਮਾਮਲੇ ਨੂੰ ਲੈ ਕੇ ਥਾਣਾ ਦੋ ਨੰਬਰ ਡਿਵੀਜ਼ਨ ਵਿਖੇ ਵੀ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਵਿੱਚ ਉਹਨਾਂ ਮੰਗ ਕੀਤੀ ਕਿ ਕਾਨੂੰਨੀ ਹੁਕਮਾਂ ਨੂੰ ਨਾ ਮੰਨਣ ਵਾਲੇ ਅਜਿਹੇ ਵਿਅਕਤੀਆਂ ਵਿਰੁੱਧ ਜਲਦ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਦੌਰਾਨ ਭਾਵਾ ਦਾਸ ਆਗੂ ਵੀਰ ਪ੍ਰੇਮ ਖੋੜਾ ਵੱਲੋਂ ਵੀ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਇੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਸ ਜ਼ਮੀਨ ਦਾ ਕੇਸ ਮਾਨਯੋਗ ਅਦਾਲਤ ਵਿੱਚ ਚੱਲ ਰਿਹਾ ਹੈ ਪਟਿਆਲਾ ਦੀ, ਔਰ ਫਿਰ ਵੀ ਇਹ ਸ਼ੜਯੰਤਰਕਾਰੀ ਲੋਕ ਇੱਥੇ ਕਬਜ਼ਾ ਕਰਨ ਤੋਂ ਹਟਦੇ ਨਹੀਂ। ਪਰ ਸਵਾਲ ਇਹ ਹੈ ਕਿ ਪ੍ਰਸ਼ਾਸਨ ਅੱਜ ਤੱਕ ਇਸ ਜ਼ਮੀਨ ਤੇ ਕੋਈ ਕਾਰਵਾਈ ਨਹੀਂ ਕੀਤੀ। ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤਕਰਤਾ ਵੱਲੋਂ ਦਰਖਾਸਤਾਂ ਦਿੱਤੀਆਂ, ਸ਼ਿਕਾਇਤਾਂ ਕੀਤੀਆਂ ਗਈਆਂ ਹਨ, ਪਰ ਪ੍ਰਸ਼ਾ ਅਸੀਂ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਕਿ ਇਸ ਜ਼ਮੀਨ ਤੇ ਕਬਜ਼ਾਧਾਰੀਆਂ ਨੂੰ ਭਜਾਇਆ ਜਾਵੇ ਔਰ ਇਸ ਜਿਹੜੇ ਨੇ ਵੀ ਚੋਰੀ ਦਾ ਸਮਾਨ ਉਹਨਾਂ ਨੂੰ ਵਸੂਲ ਕੀਤਾ ਜਾਵੇ ਔਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ। ਮੈਂ ਭਗਵਾਨ ਵਾਲਮੀਕੀ ਪ੍ਰਾਚੀਨ ਮੰਦਿਰ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ ਛੋਟਾ ਬਾਰ- ਛੋਟੀ ਬਾਰਾਂਦਰੀ ਤੋਂ। ਕੁਝ ਕੁ ਛੇ ਸਾਲਾਂ ਤੋਂ ਸਾਡਾ ਜਿਹੜਾ ਉੱਥੇ ਦਾ ਕੋਈ ਮਸਲਾ ਸੀਗਾ ਭਗਵਾਨ ਵਾਲਮੀਕੀ ਮੰਦਿਰ ਦਾ, ਉਹ ਕੋਰਟ ਦੇ ਵਿੱਚ ਉਪਚਾਰ ਅਧੀਨ ਹੈ ਤੇ ਉੱਥੇ ਇੱਕ ਸੌ ਪੰਤਾਲੀ ਛਿਆਲੀ ਧਾਰਾ ਲੱਗੀ ਹੈ ਤੇ ਉਹ ਇੱਕ ਸੌ ਪੰਤਾਲੀ ਛਿਆਲੀ ਧਾਰਾਵਾਂ ਦੇ ਹੋਣ ਦੇ ਬਾਵਜੂਦ ਵੀ ਕੁਝ ਕੁ ਸ਼ਰਾਰਤੀ ਅਨਸਰਾਂ ਨੇ ਉੱਥੇ ਇੱਕ ਬਣਿਆ ਹੋਇਆ ਜਿਹੜਾ ਮੰਦਿਰ ਦਾ ਹਾਲ ਸੀਗਾ, ਉਹਨੂੰ ਤੋੜ ਕੇ ਉਹਦਾ ਸਰੀਆ, ਇੱਟਾਂ ਸਾਰੀਆਂ ਚੋਰੀ ਕਰ ਲਈਆਂ। ਮੈਂ ਮਾਣਯੋਗ ਪ੍ਰਸ਼ਾਸਨ ਨੂੰ ਇਸ ਬਾਰੇ ਪਹਿਲੇ ਵੀ ਕਈ ਕੰਪਲੇਂਟਾਂ ਕੀਤੀਆਂ ਕਿ ਉਹਨਾਂ ਨੇ ਪਹਿਲਾਂ ਉੱਥੇ ਦਰਖਤ ਵੀ ਵੱਢੇ ਨੇ ਤੇ ਚਾਰ ਦੀਵਾਰੀ ਵੀ ਤੋੜੀ ਸੀਗੀ, ਤੇ ਉੱਥੇ ਮਤਲਬ ਪ੍ਰਸ਼ਾਸਨ ਨੇ ਕੋਈ ਗੌਰ ਨਹੀਂ ਕੀਤੀ। ਉਹਦੇ ਉਸ ਦੇ ਨਾਲ ਕੀ ਹੈ, ਜਿਹੜੇ ਵਿਰੋਧੀ ਪਾਰਟੀ ਹੈ ਉਹਨਾਂ ਦਾ ਹੌਸਲਾ ਬੁਲੰਦ ਹੋਇਆ। ਉਹਨਾਂ ਨੇ ਅੱਜ ਐਦਾਂ ਦਾ ਮਾਹੌਲ ਕਰਤਾ ਕਿ ਚੋਣਾਂ ਦਾ ਚੋਣਾਂ ਦੇ ਵਿੱਚ ਉਹਨਾਂ ਨੇ ਚੋਣਾਂ ਦਾ ਫਾਇਦਾ ਉਠਾਉਂਦੇ ਹੋਏ ਕਿ ਪ੍ਰਸ਼ਾਸਨ ਇੱਕ ਪਾਸੇ ਉਲਝਿਆ ਹੋਇਆ, ਉਹਨਾਂ ਨੇ ਐਡੀ ਵੱਡੀ ਮਤਲਬ ਕਿ ਵਾਰਦਾਤ ਕੀਤੀ ਹੈ, ਇੱਕ ਸੌ ਪੰਤਾਲੀ ਛਿਆਲੀ ਧਾਰਾ ਦੀ ਉਲੰਘਣਾ ਕੀਤੀ ਹੈ, ਸਰਕਾਰੀ ਨਿਯਮਾਂ ਨੂੰ ਦੀ ਧੱਜੀਆਂ ਉਡਾਈਆਂ ਉਹਨਾਂ ਨੇ। ਉਹਨਾਂ ਨੇ ਉੱਥੇ ਬਣਿਆ ਹੋਇਆ ਮੰਦਿਰ ਦਾ ਹਾਲ ਤੋੜ ਕੇ ਸਾਰੀਆਂ ਇੰਟਾਂ, ਸਾਰਾ ਸਰੀਆ, ਦਰਵਾਜ਼ੇ, ਖਿੜਕੀਆਂ ਸਾਰੀਆਂ ਚੋਰੀ ਕਰ ਲਈਆਂ। ਤੇ ਮੇਰੀ ਹੁਣ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਉਹਨਾਂ ਦੇ ਖਿਲਾਫ ਬਣਦੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ ਜੀ।